ਆਮ ਆਦਮੀ ਪਾਰਟੀ ਦੇ ਕੌਂਸਲਰ ਰਣਜੀਤ ਸਿੰਘ ਗੋਲਡੀ ਵੱਲੋਂ ਗੁਰਦੁਆਰਾ ਦਮਦਮਾ ਸਾਹਿਬ ਦੇ ਨਜ਼ਦੀਕ ਹਾਈਵੇ ਤੇ ਸਪੀਡ ਬਰੇਕਰ ਲਗਾਏ ਗਏ। ਇਸ ਮੌਕੇ ਤੇ ਭੁਪਿੰਦਰ ਸਿੰਘ ਰਾਹੀ, ਕੁਲਦੀਪ ਸਿੰਘ ਪ੍ਰਧਾਨ, ਰਣਬੀਰ ਸਿੰਘ ਬੱਬੂ, ਬਲਵਿੰਦਰ ਸਿੰਘ, ਜੋਬਨਜੀਤ ਸਿੰਘ ਮੈਨੇਜਰ ਆਦਿ ਹਾਜ਼ਰ ਸਨ।
ਸਾਹਿਬ ਗੁਰਦੁਆਰੇ ਦੇ ਕੋਲ ਜਿਹੜੇ ਆ ਸਪੀਡ ਬ੍ਰੇਕਰ ਲਗਾਏ ਜਾ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਦਮਦਮਾ ਸਾਹਿਬ ਦੀ ਸੰਗਤ ਨੇ ਬੜੇ ਚਿਰ ਦੀ ਮੰਗ ਰੱਖੀ ਸੀ ਕਿ ਸਾਡੇ ਇੱਥੇ ਐਕਸੀਡੈਂਟ ਬੜੇ ਹੁੰਦੇ ਆ ਤੇ ਇੱਥੇ ਸਪੀਡ ਬ੍ਰੇਕਰ ਲਵਾਏ ਜਾਣ। ਅਸੀਂ ਐਮਐਲਏ ਸਾਹਿਬ ਨੂੰ ਕਹਿ ਕੇ ਉਹਨਾਂ ਦੀ ਰਹਿਨਮਾਈ ਦੇ ਵਿੱਚ ਅੱਜ ਇਹਨਾਂ ਦਾ ਉਦਘਾਟਨ ਕਰਨੇ ਆ ਸਪੀਡ ਬ੍ਰੇਕਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਲਈ ਕੋਈ ਸਰਕਾਰ ਨੂੰ ਕੋਈ ਮੈਸੇਜ ਦੇਣਾ ਚਾਹੀਦਾ ਵੀ ਉਹ ਵੱਧ ਚੜ੍ਹ ਕੇ ਇਹ ਕੰਮ ਕਰਨ, ਆ ਕਿ ਬੜੇ ਹੀ ਪਿਛੜੇ ਕੰਮ ਰਹਿੰਦੇ ਨੇ ਇਹਦੇ।
ਹਾਂਜੀ ਜੀ, ਅਸੀਂ ਕਹਿ ਰਹੇ ਆ ਮੈਡਮ ਨੂੰ ਕਿ ਜਿੰਨੇ ਵੀ ਇਲਾਕੇ ਦੇ ਸਾਡੀ ਵਾਰਡ ਦੇ ਵਿੱਚ ਜਿੰਨੇ ਵੀ ਮਤਲਬ ਕਿ ਪੈਂਡਿੰਗ ਕੰਮ ਹੈ, ਸਾਰੇ ਪਹਿਲ ਦੇ ਆਧਾਰ ਤੇ ਹੱਲ ਕਰੇ ਜਾਣ।
ਹਾਂਜੀ ਰਾਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭੁਪਿੰਦਰ ਸਿੰਘ ਰਾਹੀ, ਜੋ ਕਿ ਸ੍ਰੀ ਦਮਦਮਾ ਸਾਹਿਬ ਦੀਆਂ ਸੰਗਤਾਂ ਦੀ ਇੱਕ ਮੰਗ ਸੀ ਕਿ ਵੀ ਜਦੋਂ ਸਵੇਰੇ ਸਵਖਤੇ ਆਉਂਦੇ ਆ ਜਾਂ ਕੋਈ ਭੀੜ ਜਿਹੜੀ ਜ਼ਿਆਦਾ ਲੱਗਦੀ ਹੈ, ਟ੍ਰੈਫਿਕ ਤੇਜ਼ ਚੱਲਣ ਦੇ ਕਰਕੇ ਇੱਥੇ ਕੋਈ ਨਾ ਕੋਈ ਐਕਸੀਡੈਂਟ ਹੋਇਆ ਜਾਂਦਾ ਹੋ ਜਾਂਦਾ ਸੀਗਾ। ਸੋ ਇਹ ਜੋਬਨਜੀਤ ਸਿੰਘ ਜੀ ਮੈਨੇਜਰ ਸਾਹਿਬ ਹੋਣਾਂ ਨੇ ਤੇ ਗੁਰਦੁਆਰਾ ਸਾਹਿਬ ਦੇ ਇੰਚਾਰਜ ਸਾਹਿਬ, ਇਹਨਾਂ ਨੇ ਸਾਨੂੰ ਬੁਲਾ ਕੇ ਇੱਥੇ ਇੱਕ ਮੈਸੇਜ ਦਿੱਤਾ ਸੀਗਾ ਵੀ ਇੱਥੇ ਸਪੀਡ ਬ੍ਰੇਕਰ ਜਿਹੜੇ ਇੱਕ ਸਾਈਡ ਤੇ ਲੱਗ ਜਾਣ ਤੇ ਜਿਹੜੇ ਕੋਈ ਐਕਸੀਡੈਂਟ ਤੋਂ ਬਚਾਅ ਹੋ ਸਕੇ। ਅੱਜ ਐਮਐਲਏ ਸਾਹਿਬ ਦੇ ਪੀਏ ਜਿਹੜੇ ਕਿ ਓਐਸਡੀ ਮਨਿੰਦਰ ਸਿੰਘ ਜੀ, ਸਰਦਾਰ ਮਨਿੰਦਰ ਸਿੰਘ ਜੀ, ਉਹ ਨਾਲ ਸੀਗੇ ਸਾਡੇ ਤੇ ਤੁਰੰਤ ਜਿਹੜਾ ਵਾ ਬੁਲਾ ਕੇ ਇੱਥੇ ਜਿਹੜਾ ਵਾ ਉਹ ਮੌਕੇ ਦੇ ਉੱਤੇ ਅਸੀਂ ਜਿਹੜੇ ਆ ਸਪੀਡ ਬ੍ਰੇਕਰ ਜਿਹੜੇ ਆ ਲਵਾਏ ਆ। ਮੇਰੇ ਨਾਲ ਮੇਰੇ ਵੀਰ ਗੋਲਡੀ ਜੀ, ਕੁਲਦੀਪ ਸਿੰਘ ਜੀ, ਮੇਰੇ ਵੀਰ ਰਘਬੀਰ ਸਿੰਘ ਜੀ, ਬੱਬੂ, ਬਲਵਿੰਦਰ ਸਿੰਘ ਜੀ, ਇਹ ਸਾਰੇ ਜਿਹੜੇ ਨਾਲ ਹਾਜ਼ਰੀ ਭਰੀ ਆ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜਮੇਰ ਸਾਹਿਬ, ਆ ਜਿਹੜੇ ਸਪੀਡ ਬ੍ਰੇਕਰ ਗੁਰਦੁਆਰਾ ਸਾਹਿਬ ਦੇ ਕੋਲ ਲਗਾਏ ਗਏ, ਉਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਨਾ ਚਾਹੁੰਦਾ ਇਹ ਇਲਾਕੇ ਦੀਆਂ ਸੰਗਤਾਂ ਦਾ, ਜਿਨ੍ਹਾਂ ਨੂੰ ਅਸੀਂ ਬੇਨਤੀ ਕੀਤੀ, ਅਰਜ਼ੋਈ ਕੀਤੀ ਕਿ ਇੱਥੇ ਹਾਦਸੇ ਬਹੁਤ ਹੋ ਰਹੇ ਨੇ, ਤੇ ਉਹਨਾਂ ਦੀਆਂ ਉਹਨਾਂ ਵੀਰਾਂ ਨੇ ਸਾਡੀ ਮੰਗ ਨੂੰ ਮੁੱਖ ਰੱਖਦਿਆਂ ਐਮਐਲਏ ਸਾਹਿਬ, ਉਹਨਾਂ ਦੇ ਪੀਏ ਸਾਹਿਬਾਨ, ਸਤਿਕਾਰਯੋਗ ਸਾਡੇ ਕੌਂਸਲਰ ਸਾਹਿਬਾਨ ਰਣਜੀਤ ਸਿੰਘ ਜੀ ਗੋਲਡੀ, ਭੁਪਿੰਦਰ ਸਿੰਘ ਜੀ, ਹੋਰ ਬੱਬੂ ਵੀਰ ਜੀ, ਜਿੰਨੇ ਵੀ ਸਤਿਕਾਰਯੋਗ, ਮੈਂ ਨਾਂ ਜ਼ਿਆਦਾ ਲਵਾਂ ਤੇ ਬਹੁਤ ਸਮਾਂ ਲੱਗੇਗਾ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਸਾਡੀ ਛੋਟੀ ਜਿਹੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਤੁਰੰਤ ਆ ਜਿਹੜੇ ਸਪੀਡ ਬ੍ਰੇਕਰ ਲਵਾਏ ਆ। ਮੈਂ ਪ੍ਰਸ਼ਾਸਨ ਨੂੰ ਫੇਰ ਦੁਬਾਰਾ ਬੇਨਤੀ ਕਰਦਾ, ਹੋਰ ਵੀ ਬੇਨਤੀ ਕਰਦਾ ਕਿ ਇਸ ਹਾਦਸਿਆਂ ਨੂੰ ਰੋਕਣ ਵਾਸਤੇ ਇਹ ਥਾਂ ਥਾਂ ਤੇ ਇਹ ਜ਼ਰੂਰ ਲਗਾਉਣੇ ਚਾਹੀਦੇ ਆ। ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਨੌਵੀਂ ਪਾਤਸ਼ਾਹੀ ਦੇ ਮੁੱਖ ਰੱਖਦੇ ਹੋਏ ਸਥਾਨ ਨੂੰ, ਜਿਹੜਾ ਕਿ ਇਤਿਹਾਸਕ ਗੁਰਦੁਆਰਾ ਸਾਹਿਬ ਆ, ਸਾਰੀਆਂ ਸੰਗਤਾਂ ਇੱਥੇ ਜਦੋਂ ਆਉਂਦੀਆਂ ਸੀ, ਕਾਫੀ ਜ਼ਿਆਦਾ ਐਕਸੀਡੈਂਟ ਹੋਣ ਦੇ ਕਾਰਨ ਬਣਦੇ ਸੀ, ਜ਼ਿਆਦਾ ਟ੍ਰੈਫਿਕ ਦੀ ਆਵਾਜਾਈ ਤੋਂ। ਅਸੀਂ ਇਸ ਸੰਬੰਧੀ ਦੇ ਵਿੱਚ ਆਪਣੇ ਸੰਬੰਧਿਤ ਕੌਂਸਲਰ ਸਾਹਿਬ ਔਰ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਆਪਣੇ ਇਲਾਕੇ ਵੱਲ ਜਿਹੜਾ ਵਾ ਇਹ ਚੀਜ਼ ਦਾ ਧਿਆਨ ਦਿੱਤਾ ਜਾਵੇ ਔਰ ਸਪੀਡ ਬ੍ਰੇਕਰਾਂ ਦੀ ਜਿਹੜੀ ਮੰਗ ਸੀ, ਉਹਨਾਂ ਨੇ ਅੱਜ ਭੇਜ ਕੇ ਤੇ ਪੂਰੀ ਕਰ ਦਿੱਤੀ ਆ। ਤੇ ਹੋਰ ਵੀ ਜਿੱਥੇ ਤੇ ਲੱਗਣ ਵਾਲੇ, ਜਿੱਦਾਂ ਸਾਡੇ ਮੈਨੇਜਰ ਸਾਹਿਬ ਨੇ ਦੱਸਿਆ ਵਾ, ਚਾਹੀਦਾ ਵਾ ਕਿ ਉੱਥੇ ਤੇ ਐਕਸੀਡੈਂਟ ਜਿਹੜੇ ਕਾਰਨ ਜਗ੍ਹਾ ਬਣਦੀਆਂ ਵਾ, ਉਹਨਾਂ ਜਗ੍ਹਾ ਤੇ ਸਪੀਡ ਬ੍ਰੇਕਰ ਵੱਧ ਤੋਂ ਵੱਧ ਲੱਗਣ। ਔਰ ਜੋ ਵੀ ਹੋਰ ਇਲਾਕੇ ਜਿਹੜੇ ਸਾਡੇ ਵਾਰਡ ਨੰਬਰ ਸਤਾਈ ਦੇ ਆ, ਜਿਹੜੇ ਵੀ ਕੰਮ ਰਹਿੰਦੇ, ਮੈਂ ਮੈਡਮ ਜੀਵਨਜੋਤ ਕੌਰ ਜੀ ਨੂੰ ਇਹੋ ਬੇਨਤੀ ਕਰੂੰਗਾ, ਕਿਉਂਕਿ ਵੇਖੋ ਮੌਕੇ ਦੀ ਸਰਕਾਰ ਆ ਤੇ ਸਾਡਾ ਫਰਜ਼ ਬਣਦਾ ਕਿ ਆਪਣੇ ਮੌਕੇ ਦੀ ਸਰਕਾਰ ਜਿਹੜੀ ਹੈਗੀ ਆ, ਕੰਮ ਵੀ ਉਹਨਾਂ ਨੇ ਕਰਾਉਣੇ ਆ ਤੇ ਉਹਨਾਂ ਦੀ ਰਹਿਨਮਾਈ ਉਠਾਉਣੀ ਆ। ਇੱਕ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ, ਜਿੱਥੇ ਅਸੀਂ ਲੰਗਰ ਦੀ ਸੇਵਾ ਕਰਦੇ ਆ, ਗੁਰੂ ਤੇਗ ਬਹਾਦਰ ਸੇਵਾ ਸੁਸਾਇਟੀ ਆ ਸਾਡੀ, ਅਸੀਂ ਅੰਦਰ ਲੰਗਰ ਦੀ ਸੇਵਾ ਕਰਦੇ ਆ। ਉੱਥੇ ਜਿਹੜਾ ਵਾ ਜਦੋਂ ਬਾਰਿਸ਼ ਹੁੰਦੀ ਆ ਤੇ ਪਾਣੀ ਰੁਕਣ ਦੇ ਕਾਰਨ ਸੰਗਤਾਂ ਜਿਹੜੀਆਂ ਵਾ ਉੱਥੇ ਆਹਤ ਹੁੰਦੀਆਂ ਵਾ। ਤੇ ਉੱਥੇ ਮੈਡਮ ਜੀ ਨੂੰ ਅੱਗੇ ਵੀ ਬੇਨਤੀ ਕੀਤੀ ਸੀ, ਤਲਵਾਰ ਸਾਹਿਬ ਵੀ ਆਏ ਸੀ, ਹੁਣ ਨਵੇਂ ਬਣੇ ਰਿੰਕੂ ਮੇਹਰ ਜੀ ਜਿਹੜੇ ਆ, ਰਿੰਟੂ ਜੀ ਮੇਹਰ ਬਣੇ ਆ ਇੰਪਰੂਵਮੈਂਟ ਟਰਸਟ ਦੇ, ਔਰ ਸਾਡੇ ਕੌਂਸਲ ਸਾਹਿਬ ਜਿਹੜੇ ਆ ਭੁਪਿੰਦਰ ਸਿੰਘ ਰਾਏ ਜੀ ਵੀ ਸਾਡੇ ਆਏ ਆ, ਸਾਡੇ ਸਤਿਕਾਰਯੋਗ ਜੀ। ਅਸੀਂ ਇਹਨਾਂ ਸਾਰੀ ਟੀਮ ਨੂੰ ਬੇਨਤੀ ਕਰਾਂਗੇ ਵੀ ਅੰਦਰ ਵੀ ਟਾਇਲ ਦਾ ਪ੍ਰਬੰਧ ਕਰਨ, ਤਾਂ ਕਿ ਇਹ ਗੁਰੂ ਘਰ ਦਾ ਜਿੰਨਾ ਅਸੀਂ ਘਰ ਸਵਾਰਾਂਗੇ, ਸਾਡੇ ਘਰ ਆਪੇ ਸਵਾਰੇ ਜਾਣੇ ਆ, ਸਾਡਾ ਇਲਾਕਾ ਆਪੇ ਸਵਾਰਿਆ ਜਾਣਾ ਵਾ। ਔਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਿਰਪਾ ਕਰਨ ਕਿ ਇਸ ਇਲਾਕੇ ਨੂੰ ਚੜ੍ਹਦੀ ਕਲਾ ਕਰਨ, ਜਿਨ੍ਹਾਂ ਮਾਵਾਂ ਦੇ ਪੁੱਤਰ ਕੋਈ ਵੀ ਕਿਸੇ ਵੀ ਗਲਤੈਨ ਦੇ ਵਿੱਚ ਫਸੇ ਆ, ਉਹਨਾਂ ਨੂੰ ਦੂਰ ਕਰਨ ਤੇ ਆਪਣੇ ਚਰਨਾਂ ਨਾਲ ਲਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਵੀਰ ਰਣਜੀਤ ਗੋਲਡੀ ਕੌਂਸਲਰ ਤੇ ਕੁਲਦੀਪ ਸਿੰਘ ਜੀ ਔਰ ਸਾਡੇ ਆਪਣਾ ਭਿੰਦਰ ਸਿੰਘ ਰਾਹੀ ਜੀ ਤੇ ਐਮਐਲਏ ਸਾਹਿਬ ਦਾ ਵੀ, ਜਿਨ੍ਹਾਂ ਨੇ ਸਾਡੀ ਆ ਮੰਗ ਨੂੰ ਪੂਰੇ ਕਰਦੇ ਹੋਏ ਸਪੀਡ ਬ੍ਰੇਕਰ ਲਾਉਣੇ ਚਾਲੂ ਕੀਤੇ ਆ। ਤੇ ਇਹਨਾਂ ਨੂੰ ਬੇਨਤੀ ਕਰਦੇ ਆ ਵੀ ਜਿਹੜੇ ਹੋਰ ਵੀ ਰਹਿੰਦੇ ਨੇ ਸਪੀਡ ਬ੍ਰੇਕ ਤੇ ਲੱਗਣ ਵਾਲੇ ਨੇ, ਬਹੁਤ ਹੀ ਐਕਸੀਡੈਂਟ ਹੋਣ ਡੇ ਆ ਇੱਥੇ ਵਾਰ-ਵਾਰ ਤੇ ਬੜੇ ਚਿਰ ਦੀ ਮੰਗ ਸੀ, ਚਲੋ ਸਾਡੀ ਐਮਐਲਏ ਸਾਹਿਬ ਨੇ ਅੱਜ ਪੂਰੀ ਕੀਤੀ ਆ। ਬਹੁਤ ਬਹੁਤ ਧੰਨਵਾਦੀ ਆ ਮੈਂ ਇਹਨਾਂ ਦਾ, ਵੀਰਾਂ ਦਾ, ਜਿਨ੍ਹਾਂ ਮੇਰਾ ਸਾਥ ਦਿੱਤਾ, ਤਾਂ ਕੁਲਦੀਪ ਸਿੰਘ ਜੀ, ਅਜੀਤ ਸਿੰਘ ਗੋਲਡੀ ਜੀ ਤੇ ਆਪਣਾ ਅਹ, ਭਿੰਦਰ ਸਿੰਘ ਰਾਹੀ ਜੀ, ਹੋਰ ਜੱਜ ਵੀਰ ਜੀ, ਸਾਰੇ ਜੋ ਇੱਥੇ ਹਾਜ਼ਰ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।